क्या नाम आपका? अरुन कुमार, अरुन कुमार क्या है आपका अरुण कुमार अरुण कुमार जी आपके साथ रात को मैं सूता पड़ा था साढ़े बारह बजे की बात है मेरा छत खड़क रहा था तो मैंने उठ के देखा तब तक एक आदमी नीचे आ गया था तक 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 मैं हूँ एक ठेके में नौकरी करता हूँ कहाँ पर बना हुआ है रायसर और चंदनवाल के बीच में क्या हुआ आपके साथ रात को जब मैं सूता पड़ा था तो मेरा छत खड़क रहा था तो मैंने सुना तो मैं जग के देखा तो एक आदमी छत तोड़ के नीचे आया तो दूसरा आदमी मेरे छत से ईंट मार दिया तब तब तक दूसरा भी नीचे आ गया और तीसरा आ गया इसके बाद आके मेरा मोबाइल फट लिया और मनु कुटन लगे इसके बाद सारा क्या मेरे सिर पर पहले ईंट मारा है फिर गंडासा मारा है हाँ तो उसके बाद क्या हुआ आपने मैं जब फोन लगाने लगे थे जब मैं फोन लगाने लगा तो मेरा फोन चक लिए हैं और मुझे पकड़ लिए हैं है। क्या मारा जी। मारा है। है। तो उसके बाद आपने जब फोन उठाया क्या हुआ एक आके मेरा फोन चक लिया और पूछने लगा कि पैसा कितने रखे है तो मैंने गले में देखा तो चार पाँच हजार रुपए थे उनको उठा लिया और माल लेके चक्कन की चक्की गड्डी में रखने लगे कितना माल ले गया आपके जाते 36 37 पेटी थी तो पैसा कितना गया पैसा 5 हजार रुपया नगद था और दो ढाई लाख का माल गया है तो आपने प्रोसेसर में कंप्लीट की कंप्लीट की जी शासन ने कंप्लीट किया तो कल के आपके पास कब पहुंची दो बजे 11:00 बजे हां पुलिस आ गई थी देखा हुआ थे हम ये चाहते हैं कि जो बंदे लूट मार किए हैं ये फड़े जाएं और प्रशासन से हमारी विनती है कि हमारा जो माल गया है ये वापस किया जाए गए मैं जिंदा लगाकर कर रायसर दफ्तर गया फिर उठे बताया तो मेरे नाल मालिक साथ में आए दो बजे और पुलिस भी आ गई हमारे मालिक आए और हमें देख के हॉस्पिटल ले गए दो बजे फिर इसके बाद दवा करवाए और प्रशासन से हमारी यही विनती है कि जो लूट खोर हैं उनको जल्दी से जल्दी गिरफ्त करवाकर और हमारा माल वापस साफ दिलवाया जाए आपका मसला किनके पास है हमारा मसला महल कला, महल कला थाने में क्या नाम है एस का एस आई जग्गा सिंह के पास है महल कला महल कला थाना सर था, की कहना चाहूँगी थोड़े इतने ठेके के उत्ते लुटको हुई है थोड़े मुलाजमान भी कुटमार की है ਪਰ ਰਾਤ ਨੂੰ 1:30 ਵਜੇ ਸਾਡੇ ਕੋਲ ਦਫਤਰ ਪਹੁੰਚਿਆ ਵੀ ਤੇ ਖੋਨਾ ਖੋਨ ਹੋ ਰਿਹਾ ਸੀਗਾ ਇਹਨੂੰ ਫਿਰ ਇਹਦੇ ਨਾਲ ਹੀ ਹੱਤੋ-ਹਾਤ ਅਸੀਂ ਆਏ ਠੇਕੇ ਦੇ ਦੇਖਿਆ ਛੱਤ ਤੋੜੀ ਹੋਈ ਸੀਗੀ ਮਾਲ ਸਾਰਾ ਪਾ ਕੇ ਲੈ ਗਏ ਸੀਗੇ ਫਿਰ ਤੁਰੰਤ ਬਾਅਦ ਇਹਨੂੰ ਮੁੰਡੇ ਨੂੰ ਅਸੀਂ ਲੈ ਗਏ ਹਸਪੀਟਲ 'ਚ ਤੇ ਭਰਤੀ ਕਰਾਇਆ 10 ਟਾਂਕੇ ਆਏ ਸੀ ਛੇਤੇ ਦੇ ਬਿਲਕੁਲ ਹਾਂ ਮੇਲ ਕਲਾਜੀ ਫਿਰ ਇਹਨੂੰ ਉੱਥੇ ਥਾਣੇ 'ਚ ਜੱਗਾ ਐਸਆਈ ਨੂੰ ਪਰ ਰਿਪੋਰਟ ਕਰਾਈ ਜੀ ਤੇ ਦੋ ਦਿਨ ਹੋ ਗਏ ਅਜੇ ਤਾਂ ਕੋਈ ਰਸੂਰਾਗ ਨਹੀਂ ਮਿਲੇ ਜੀ ਉਹਦਾ ਚੋਰੀ ਦਾ ਕੜੇ ਤੇ ਮਤਲਬ maal ਲੁੱਟ ਕੋ ਹੋਈ ਆ ਕਿੰਨੇ ਮਤਲਬ ਹੋਈ ਆ ਜੀ ਅੱਧਾ 2.5 ਲੱਖ ਦਾ maal ਲੈ ਗਏ ਜੀ ਟੈਂਪੂ ਭਰ ਕੇ ਲੈ ਗਏ ਜੀ ਪੂਰਾ ਐਵੇਂ ਭਰ ਕੇ ਲੈ ਗਏ ਜਿਵੇਂ ਘਰ ਦਾ maal ਹੋਵੇ ਜੀ ਰਾਤ ਨੂੰ ਇਹਨਾਂ ਨੂੰ ਕੋਈ ਡਰੀ ਹੋਈ ਨਹੀਂ ਬਿਲਕੁਲ ਜੀ ਇੱਧਰ ਗਏ ਨਾ ਚੰਨਣ ਵਾਲਾ ਦੇ ਪਾਸੇ ਭਰ ਕੇ ਕਿ ਆਪਣਾ ਟੈਂਪੂ ਕੈਮਰੇ ਦੇਖੇ ਜੀ ਕੈਮਰੇ ਲੱਗੇ ਹੋਏ ਜੀ ਆਪਣੇ ਇੱਥੇ ਸਕੂਲ ਇੱਥੇ ਨਾਲ ਹੀ ਉੱਚ ਲੱਗੇ ਹੋਏ ਕੈਮਰੇ ਉਹਦੇ ਨਾਲ ਜਾਂਚ ਕਰੇ ਜੀ ਪਤਾ ਲੱਗਾ ਹੋਈ ਗੱਡੀ ਬੈਕਅਪ ਜੀ ਕੀ ਸੀ ਗੱਡੀ ਉਹ ਹਾਥੀ ਸੀਗਾ ਜੀ ਛੋਟਾ ਛੋਟਾ ਹਾਂ ਛੋਟਾ ਹਾਥੀ ਭਰ ਕੇ ਲੈ ਕੇ ਗਏ ਜੀ ਠੀਕ ਹੈ ਵਾਈਟ ਕਲਰ ਜੀ ਮੈਂ ਮੁੰਡੇ ਨੇ ਜਿਵੇਂ ਦੱਸਿਆ ਸੀ ਉਹਨੇ ਦੱਸੀ ਰਹੇ ਨੇ ਜੀ ਤਾਂ ਪ੍ਰਸ਼ਾਸਨ ਲੋਕ ਕੀ ਕਰਦੇ ਆ ਜੀ ਜਲਦੀ ਜਲਦੀ ਜੀ ਸਾਨੂੰ ਇਨਸਾਫ ਮਿਲੇ ਜੀ ਬੰਦੇ ਫੜੇ ਜਾਣ ਜੀ ਤੇ ਐਵੇਂ ਤਾਂ ਦਿਨੋਂ ਦਿਨ ਵਧੀ ਜਾਂਦਾ ਜੀ ਲੁੱਟ ਖੋਹਦਾ ਸਾਡੇ ਠੇਕਿਆਂ ਤੇ ਬਹੁਤ ਲੋ ਚੋਰੀਆਂ ਹੋਣੀਆਂ ਜੀ ਚੂਹਾਨ ਕੇ ਹੋਈ ਹੈ ਜੀ ਇੱਧਰ ਆਪਣੇ ਵਿਲੇ ਹੋਈ ਜੀ ਪਿੱਛੇ ਚਾਰ ਪੰਜ ਮਹੀਨੇ ਪਹਿਲਾਂ ਸਿਰ ਪਾੜ ਗਏ ਸੀ ਬੰਦੇ ਦਾ ਸਿਨੀਵਾਲ ਵੀ ਹੋਈ ਹੈ ਜੀ ਸਿਨੀਵਾਲ ਖੋੜਦ ਵੀ ਹੋਈ ਹੈ ਇੱਧਰ ਕਲਾਲੇ ਹੋਈ ਹੈ ਜੀ ਕਲਾਲ ਮਾਜਰਾ ਵੀ ਹੋਈ ਹੈ ਜੀ ਸਾਰੇ ਠੇਕੇ ਚੋਰੀਆਂ ਹੋ ਰਹੀਆਂ ਜੀ ਭਾਜੀ ਕੋਈ ਬੰਦਾ ਨਹੀਂ ਫੜਿਆ ਸਾਡੀ ਇਹੀ ਮੰਗ ਹੈ ਜੀ ਜਲਦ ਜਲਦ ਇਨਸਾਫ ਮਿਲੇ ਜੀ ਸਾਨੂੰ ਬੰਦੇ ਫੜੇ ਜਾਣ ਜੀ ਦਿਨੋ ਦਿਨ ਵਧੀ ਜਾਂਦਾ ਜੀ ਲੁੱਟ ਖੋਹ ਦਾ ਮਾਮਲਾ ਜਿਹੜਾ ਹੈ ਕੋਈ ਵੀ ਇਨਸਾਨ ਕੋ ਸੇਫ ਨਹੀਂ ਹੈਗਾ ਕਿੱਸਾ ਦੇ ਆ ਕੋਈ ਰੋਹ ਦੇ ਨਹੀਂ ਹੈਗਾ ਜੀ ਕੋਈ ਸੇਫ ਨਹੀਂ ਹੈਗਾ ਜੀ ਬਿਲਕੁਲ ਸੇਫ ਨਹੀਂ ਹੈਗਾ ਮੋਟਰਸਾਈਕਲ ਉਨਨੀ ਵਾਕਦੇ ਹੋ ਠੇਕੇ ਲੁੱਟੇ ਜਾਂਦੇ ਜੀ ਦਿਨੋ ਦਿਨ ਵਾਰਦਾ ਤਾਂ ਵਧੀ ਜਾਂਦੀ ਜੀ ਪ੍ਰਸ਼ਾਸਨ ਕੁਛ ਨਹੀਂ ਕਰ ਰਹੀ ਹੈ ਜੀ ਬਿਲਕੁਲ ਨਹੀਂ ਕਰ ਰਹੀ ਜੀ ਜਲਦੀ ਜਲਦੀ ਫੜੇ ਜਾਵੇ ਇਹ ਬੰਦੇ ਜੀ ਇਨਸਾਫ ਮਿਲੇ ਸਾਨੂੰ ਜੀ ਜੀ ਇਹ ਰੈਸਾ ਸੱਖ ਤੇ ਨੋਟ ਹੋਈ ਹੈ ਜੀ ਤੇ ਬਣਦੂ ਕੀਤੀ ਗਈ ਆ ਤੇ ਉਹ ਨਾ ਰਣੀ ਹੈ ਜੀ ਆ ਕੱਲ ਹੋਈ ਸੀਗੇ ਫੋਨ ਆਇਆ ਸਾਨੂੰ ਰਾਤ 2 ਵਜੇ ਕਰੀਬਨ ਜਿਹੜਾ ਚੇਅਰਮੈਨ ਸੀ ਉਹ ਦੱਸ ਰਿਹਾ ਸੀਗਾ ਵੀ 12 ਵਜੇ 12 ਕਰੀਬ ਸਾਢੇ 12 ਵਜੇ ਤਿੰਨ ਨੌਜਵਾਨ ਸੀ ਜਿਹੜੇ ਉਹ ਛੱਤ ਦੇ ਉੱਪਰ ਚੜੇ ਤੇ ਕਿਲ ਦੇ ਉੱਪਰ ਉਹ ਗਰੇ ਪਰੇਟਾ ਪਾਈਆਂ ਹੋਈਆਂ ਸੀ ਉਹਨਾਂ ਲੱਤ ਮਾਰ ਕੇ ਤੋੜ ਕੇ ਅੰਦਰ ਉਤਰੇ ਜੋ ਮੈਂ ਰੋਕ ਕਰਨ ਦੀ ਕੋਸ਼ਿਸ਼ ਕੀਤੀ ਇਹ ਕਹਦਾ ਇੱਕ ਮੇਰੇ ਕੋਈ ਛੋਟੀ ਵਗੈਰਾ ਸੀ ਕੋਈ ਉਹਦਾ ਗਡਾਸਾ ਵਗੈਰਾ ਦਸ ਰੇ ਕਹਦਾ ਕੁੱਠਾ ਮਾਰਿਆ ਤੇ ਮੈਂ ਅੱਗੇ ਕਹਦਾ ਮੈਂ ਸੱਪ ਲੱਗਿਆ ਉੱtre ਇੱਕ ਉੱਤਰ ਕੇ ਉਹਨਾਂ ਨੇ ਕਹਦਾ ਫਰਿੱਜ ਦੇ ਉੱਪਰ ਪੰਘੇ ਚੜ੍ਹਦੀਆਂ ਸੀ ਇਹਨਾਂ ਨੇ ਘੇਰ ਖੋਲਿਆ ਘੇਰ ਖੋਲ ਕੇ ਜਦੋਂ ਮੈਂ ਦੇਖਿਆ ਕਹਦਾ ਮਗਰ ਇੱਕ ਛੋਟਾ ਹਾਥੀ ਸੀਗਾ ਤੇ ਉਹਦੇ ਮਗਰ ਮਗਲੀ ਸਾਈਡ ਤੇ ਨੰਬਰ ਨਹੀਂ ਸੀਗਾ ਲੱਗਿਆ ਹੋਇਆ ਤੇ ਇੱਕ ਉਹਦੇ ਵਿੱਚ ਇੱਕ ਵਿਅਕਤੀ ਹੋਰ ਬੈਠਾ ਜੀ ਟੋਟਲ ਚਾਰ ਬੰਦੇ ਸੀਗੇ ਕੋਤੋਂ ਉਹਨਾਂ ਕੋਲ ਸਰਾਫ ਚੱਕੀ ਬੈਠ ਗਈ ਤੇ ਬਾਕੀ ਉਸ ਤੋਂ ਬਾਅਦ ਤਰਦੀਪ ਜੀ ਨਾਲ ਕਦੀ ਸਾਨੂੰ ਆਇਆ ਸੀ 2 ਵਜੇ ਤੋਂ ਹੁਣ ਤੇ ਮੈਂ ਮੌਕੇ ਤੇ ਪਹੁੰਚਿਆ ਮੌਕੇ ਮੈਂ ਤਲਦਿਸ ਕੀਤੀ ਕੈਮਰੇ ਵਗੈਰੇ ਚੈੱਕ ਕੀਤੇ ਨੇ ਹਰੇ ਦੇਖਿਆ ਚਿੱਲੀ ਆ ਰਿਹਾ ਹੈ ਤਰਦੀਪ ਚੱਲਦੀ ਹੈਗੀ ਕੱਲ ਪਰਚਾ ਰਜਿਸਟਰ ਕਰਤਾ ਤੇ ਮਕਦਮਾ ਨੰਬਰ ਦੱਸਾਂਗਾ ਇੰਡਰਸੈਕਸ਼ਨ 331 635 1152 35 ਓਵਰਡੇਟਰ ਹੋ ਗਿਆ ਬਾਕੀ ਤਰਤੀਸ ਜਾਰੀ ਹੈ ਜੋ ਮੁਰਜੂ ਹੱਤਾਂ ਗਈ ਬਖਸ਼ੇ ਨਹੀਂ ਜਾਣਗੇ ਤੇ ਐਸਐਸਓ ਸਾਹਿਬ ਦੇ ਰਹਿਣਗੇ ਠੀਕ ਹੈ ਕੰਮ ਚੱਲ ਰਿਹਾ ਹੈਗਾ ਤੇ ਫੋਰਸ ਜੁਟੀ ਹੋਈ ਹੈ ਜੋ ਮੁਰਜੂ ਨੇ ਉਹਨਾਂ ਜਲਦੀ ਜਲਦੀ ਫੜ ਕੇ ਹਵਾਲਾ ਕੀਤਾ ਜਾਊਗਾ ਰਲਾ ਬੰਦ ਕੇ ਜੇਲ ਭਜਾਵਾਂਗੇ ਤੇ ਅਨਸਾਫ ਦਵਾਵਾਂਗੇ